Rajvir Jawanda ਦੇ ਅੰਤਿਮ ਦਰਸ਼ਨ ਕਰਨ ਲਈ ਰੇਸ਼ਮ ਅਨਮੋਲ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਅੰਤਿਮ ਦਰਸ਼ਨ ਕਰਨ ਪਹੁੰਚੇ ਹੋ Rajvir Jawanda ਦੇ, ਹਸਪੀਟਲ ਵੀ ਲਗਾਤਾਰ ਤੁਸੀਂ ਉਹਨਾਂ ਨੂੰ ਮਿਲਣ ਜਾਂਦੇ ਰਹੇ ਸੀ, ਕਿ ਸੋਚਿਆ ਸੀ ਕਿ ਅਚਾਨਕ ਰਾਜਵੀਰ ਏਦਾਂ ਛੱਡ ਕੇ ਚਲ ਜਾਏਗਾ?
ਨਹੀਂ ਬਈ, ਸਾਨੂੰ ਹਮੇਸ਼ਾ ਇੱਦਾਂ ਹੀ ਲੱਗਦਾ ਰਿਹਾ ਬਾਈ, ਜਦੋਂ ਉਹਦਾ ਸਰੀਰ ਦੇਖਦੇ ਸੀ ਸਾਨੂੰ ਲੱਗਦਾ ਸੀ ਯਾਰ ਸੱਚੇ ਪਾਤਸ਼ਾਹ ਕੋਈ ਨਾ ਕੋਈ ਚਮਤਕਾਰ ਹੋਊਗਾ, ਪਰ ਉਹਨਾਂ ਦਾ ਡੈਮੇਜ ਇੰਨਾ ਕੁ ਜ਼ਿਆਦਾ ਹੋ ਚੁੱਕਿਆ ਸੀਗਾ, ਦੁਬਾਰੇ ਸਿਰਫ 1-2 ਦਿਨ ਬੋਡੀ ਵੱਲੋਂ ਰਿਸਪੌਂਸ ਆਇਆ, ਉਸ ਤੋਂ ਬਾਅਦ ਕੋਈ ਰਿਸਪੌਂਸ ਨਹੀਂ ਆਇਆ। ਮੈਂ ਸ਼ੁਕਰਗੁਜ਼ਾਰ ਹਾਂ ਆਪਣੀ ਮਿਊਜ਼ਿਕ ਇੰਡਸਟਰੀ ਦਾ। ਪਿੱਛੇ ਜੇ ਜਦੋਂ ਫਲੱਡ ਆਈ ਸੀ ਉਦੋਂ ਵੀ ਬਾਈ ਸਾਰੇ ਮੂਹਰੇ ਹੋ ਕੇ ਤੁਰੇ ਸੀ। ਹੁਣ ਵੀ ਡੇਲੀ ਬਾਈ ਐਮੀ ਵਿਰਕ, ਜਸ ਬਾਜਵਾ, ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ, ਸ਼ੌਨ ਭੁੱਲਰ, ਕਲਬ ਵੜੈਚ, ਜਸਵੀਰ ਪਾਲ ਭਾਜੀ ਜਸ ਰੈਕਡ ਤੋਂ, ਸੁਖਦਰਸ਼ਨ ਵੀਰਾ ਬਾਈ ਦੇ ਨਾਲ ਹੀ ਹੁੰਦਾ ਸੀ। ਮੈਂ ਬਾਈ 8-10 ਦਿਨ ਸਾਰੇ ਚੱਜ ਨਾਲ ਕੋਈ ਨਹੀਂ ਸੁੱਤਾ। ਡੇਲੀ 2-2 3-3 ਸਵੇਰੇ ਤੇ ਸ਼ਾਮੀ ਮੀਟਿੰਗਸ ਕਰਦੇ ਸੀ ਕਿ ਆਪਾਂ ਕੀ ਬੈਸਟ ਐਫਰਟ ਕਰੀਏ। ਤੇ ਆਪਾਂ ਨੇ PGI ਦੇ ਡਾਕਟਰ ਟੱਚ 'ਚ ਸੀਗੇ, ਵੇਦਾਂਤਾ ਦੇ ਡਾਕਟਰ, ਈਵਨ ਕਿ ਅਮਰੀਕਾ ਤੇ ਇੰਗਲੈਂਡ ਦੇ ਡਾਕਟਰਾਂ ਨਾਲ ਵੀ ਆਪਾਂ ਰਿਪੋਰਟ ਸਾਂਝੀਆਂ ਕੀਤੀਆਂ ਤੇ ਬੈਸਟ ਐਫਰਟ ਕੀਤੇ ਆਪਾਂ ਨੇ ਸਾਰਿਆਂ ਨੇ, ਉਹਨਾਂ ਦੀ ਫੈਮਿਲੀ ਨੇ ਵੀ, ਸਾਰੇ ਕਲਾਕਾਰਾਂ ਨੇ ਵੀ। ਪਰ ਸਾਰੇ ਡਾਕਟਰਾਂ ਦਾ ਇੱਕੋ ਕਹਿਣਾ ਸੀਗਾ ਕਿ ਡੈਮੇਜ ਬਹੁਤ ਜ਼ਿਆਦਾ ਹੋ ਚੁੱਕਿਆ, ਜਦੋਂ ਤੱਕ ਇਹਦਾ ਬ੍ਰੇਨ ਨਹੀਂ ਸਪੋਰਟ ਕਰਦਾ ਆਪਾਂ ਥੱਲੇ ਪਸਲੀਆਂ ਜਾਂ ਸਪਾਈਨ ਜਾਂ ਨੈਕ ਜਿਹੜੇ ਆਪਰੇਸ਼ਨ ਕਰਨੇ ਆਪਾਂ ਕਰ ਨਹੀਂ ਸਕਦੇ ਜੀ।
ਤਾਂ ਕੋਈ ਪਰਿਵਾਰ ਨੂੰ ਵੀ ਤੁਸੀਂ ਮਿਲਦੇ ਰਹੇ ਹੋ, ਪਰਿਵਾਰ 'ਤੇ ਉਸ ਵੇਲੇ ਕਿਸ ਤਰ੍ਹਾਂ ਦਾ ਮਾਹੌਲ ਸੀ? ਕਿਉਂਕਿ ਪਰਿਵਾਰ ਦੇ ਲਈ ਬੇਹੱਦ ਔਖੀ ਘੜੀ ਹੈ, ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਤੁਸੀਂ ਜਦੋਂ ਉਸ ਦੌਰਾਨ ਪਰਿਵਾਰ ਨਾਲ ਮੁਲਾਕਾਤ ਕਰਦੇ ਰਹੇ, ਬੱਚਿਆਂ ਨਾਲ ਮੁਲਾਕਾਤ ਕਰਦੇ ਰਹੇ, ਬੱਚਿਆਂ ਦਾ ਕੀ ਕਹਿਣਾ ਸੀਗਾ?
ਬਾਈ ਬੱਚਿਆਂ ਨੂੰ ਦੇਖਦਾ ਨਾ ਮੈਨੂੰ ਆਪਣਾ ਬਚਪਨ ਯਾਦ ਆ ਜਾਂਦਾ। ਮੈਂ ਜਦੋਂ 3 ਸਾਲ ਦਾ ਸੀ ਮੇਰੇ ਫਾਦਰ ਸਾਹਿਬ ਐਕਸਪਾਇਰ ਹੋਏ ਆ। ਉਹ ਸੇਮ ਉਹ ਫੀਲਿੰਗ, ਉਹ ਦਰਦ ਮੈਂ ਉਹਨਾਂ ਬੱਚਿਆਂ ਲਈ, ਸਾਡੀ ਭੈਣ ਜੀ ਲਈ, ਮਾਤਾ ਜੀ ਲਈ ਉਹ ਦੇਖ ਰਿਹਾ। ਮਤਲਬ ਕਿੱਦਾਂ ਉਹਨਾਂ ਨੂੰ ਹੌਸਲਾ ਦਈਏ। ਪਹਿਲਾਂ ਤਾਂ ਮੈਂ ਮਿਲਦਾ ਵੀ ਰਿਹਾ, ਹੁਣ ਜਦੋਂ ਇਹ ਹਾਲਾਤ ਹੋਏ ਮੇਰਾ ਹਿੰਮਤ ਨਹੀਂ ਕੀਤੀ ਕਿ ਮੈਂ ਮਾਤਾ ਜੀ ਦਾ, ਭੈਣ ਜੀ ਦਾ ਸਾਹਮਣਾ ਕਿੱਦਾਂ ਕਰਾਂ। ਫਿਰ ਦੁਬਾਰਾ ਨਹੀਂ ਬਾਈ ਮੈਂ ਮਿਲ ਪਾਇਆ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿਹੜੇ ਸ਼ਬਦਾਂ ਵਿੱਚ ਮੈਂ ਉਹਨਾਂ ਨੂੰ ਹੌਸਲਾ ਦਿਆਂ ਕਿ ਕੀ ਕਹਾਂ ਉਹਨਾਂ ਨੂੰ।
ਬਈ ਜਿਵੇਂ ਤੁਸੀਂ ਦੱਸਿਆ ਬਾਹਰਲੇ ਡਾਕਟਰਾਂ ਨਾਲ ਵੀ ਗੱਲਬਾਤ ਹੋ ਰਹੀ ਸੀ, ਇਨ ਫਿਊਚਰ ਮੰਨ ਲਓ ਜੇਕਰ ਕਿਸੇ ਨੂੰ ਹੋਰ, ਪਹਿਲੀ ਗੱਲ ਤਾਂ ਪਰਮਾਤਮਾ ਇਹ ਭਾਣਾ ਕਿਸੇ ਨਾਲ ਨਾ ਵਰਤਾਵੇ, ਕੀ ਇਸ ਚੀਜ਼ ਦਾ ਕੋਈ ਹੱਲ ਹੀ ਨਹੀਂ ਸੀਗਾ ਜੋ Rajvir Jawanda ਦੀ ਇੰਜਰੀ ਹੋਈਆਂ ਸੀ, ਬਾਹਰ ਟੈਕਨੋਲੋਜੀ ਦੇ ਵਿੱਚ ਵੀ ਕੋਈ ਹੱਲ ਨਹੀਂ ਸੀਗਾ?
ਹਾਂਜੀ, ਇੱਕ ਤਾਂ ਬਾਈ ਅਵਾਰਾ ਪਸ਼ੂ, ਇਹ ਜਿਹੜਾ ਹਾਦਸਾ ਹੋਇਆ ਉਹਨਾਂ ਕਰਕੇ ਹੋਇਆ। ਸਾਨੂੰ ਸਾਰਿਆਂ ਨੂੰ ਇਨੀਸ਼ੀਏਟਿਵ ਲੈਣਾ ਪੈ ਗਿਆ, ਇੱਕ ਸਿਸਟਮ ਦੇ ਧੱਕੇ ਚੜ੍ਹ ਗਿਆ ਭਰਾ ਸਾਡਾ। ਔਰ ਐਦਾਂ ਦੇ ਪਤਾ ਨਹੀਂ ਕਿੰਨੇ ਕੁ ਪਰਿਵਾਰ ਹੈ ਡੇਲੀ, ਇਹ ਤਾਂ ਫੇਮਸ ਹੈ ਨਾ, ਹਨਾ, ਹਾਈਲਾਈਟ ਹੋ ਗਿਆ ਕੇਸ, ਪਤਾ ਨਹੀਂ ਲੱਖਾਂ ਹੀ ਪਰਿਵਾਰ ਡੇਲੀ ਉੱਜੜ ਰਹੇ ਅਵਾਰਾ ਪਸ਼ੂਆਂ ਕਰਕੇ, ਉਹਨਾਂ ਦੀ ਕੋਈ ਹੈਡਲਾਈਨ ਵੀ ਨਹੀਂ ਬਣਦੀ।
ਇੱਕ ਤਾਂ ਫਸਟ ਜਿਹੜੀ ਏਡ ਦਿੱਤੀ ਜਾਂਦੀ ਹੈ, ਮੈਨੂੰ ਲੱਗਦਾ ਸਾਰੇ ਸਕੂਲਾਂ ਦੇ ਵਿੱਚ ਸਾਨੂੰ ਪ੍ਰੈਕਟੀਕਲ ਹੋਰ ਸਿੱਖਣ ਦੀ ਲੋੜ ਹੈ। ਦੂਜੀ ਜਿਹੜੀ ਗੱਲ ਹੈ, ਹਰ ਇੱਕ ਹਸਪੀਟਲ ਦੇ ਵਿੱਚ ਜਾਂ ਹੋਰ ਜਾਂ ਲੋਕਲ ਰੋਡਾਂ ਦੇ ਉੱਤੇ ਆਪਾਂ ਇੰਨਾ ਟੈਕਸ ਦਿੰਦੇ ਹਾਂ, ਹੈ ਨਾ, ਉਹ ਐਂਬੂਲੈਂਸ ਰੋਡਾਂ ਦੇ ਉੱਤੇ ਹੋਣੀ ਚਾਹੀਦੀ ਹੈ। ਇੰਨੇ ਟੈਕਸ ਆਪਾਂ ਭਰਦੇ ਹਾਂ ਤਾਂ ਕਿ ਸਾਰੀਆਂ ਸੁਵਿਧਾਵਾਂ ਆਕਸੀਜਨ ਤੋਂ ਲੈ ਕੇ, ਡਾਕਟਰਾਂ ਦਾ ਇਹੀ ਕਹਿਣਾ ਸੀ ਕਿ ਜਿਹੜੇ 3-4 ਘੰਟੇ ਗੋਲਡਨ ਪੀਰੀਅਡ ਹੁੰਦਾ ਸਟਾਰਟਿੰਗ ਵਾਲਾ, ਜੇ ਉੱਥੇ ਇਹਨੂੰ ਵਧੀਆ ਹਸਪੀਟਲ ਜਾਂ ਇੱਦਾਂ ਦੀ ਕੋਈ ਫੈਸਿਲਿਟੀ ਮਿਲ ਜਾਂਦੀ, ਸ਼ਾਇਦ ਉਹਦੇ ਬਚਣ ਦੇ ਚਾਂਸਸ ਜ਼ਿਆਦਾ ਸੀ। ਟਰੈਵਲ ਕਰਕੇ ਡੈਮੇਜ ਨਰਵ ਸਿਸਟਮ ਹੈ ਜਿਹੜਾ, ਜਿਹੜੀ ਆਕਸੀਜਨ ਤੇ ਬਲੱਡ ਸਪਲਾਈ ਹੁੰਦਾ ਬ੍ਰੇਨ ਨੂੰ, ਤੇ ਉਹ ਡੈਮੇਜ ਜ਼ਿਆਦਾ ਹੋ ਗਿਆ ਤੇ ਜਿਹਦੇ ਕਰਕੇ ਦੁਬਾਰਾ ਰਿਕਵਰੀ ਜਿਹੜੀ ਪੋਸੀਬਲ ਨਹੀਂ ਹੋ ਪਾਈ। ਤੇ ਸਾਨੂੰ ਸਾਰਿਆਂ ਨੂੰ, ਸਰਕਾਰਾਂ ਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣ ਦੀ ਲੋੜ ਹੈ ਕਿ ਆਪਾਂ ਇੰਨੇ ਟੈਕਸ ਲੈਂਦੇ ਹਾਂ, ਅਵਾਰਾ ਪਸ਼ੂਆਂ ਦਾ ਵੀ ਹੀਲਾ ਕਰੀਏ ਤੇ ਜਿਹੜੀ ਐਂਬੂਲੈਂਸ ਆ ਹਰ ਇੱਕ ਰੋਡ ਤੇ ਖੜੀ ਹੋਣੀ ਚਾਹੀਦੀ ਹੈ ਵਿਦ ਫੈਸਿਲਿਟੀਜ਼।
ਤੁਸੀਂ ਗੱਲ ਕੀਤੀ ਟੈਕਸਾਂ ਦੀ, ਅਵਾਰਾ ਪਸ਼ੂਆਂ ਦੀ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਬਹੁਤ ਸਾਰੇ ਹਾਦਸੇ ਹੁੰਦੇ ਨੇ ਕਿਉਂਕਿ ਅਵਾਰਾ ਪਸ਼ੂ ਅਸੀਂ ਵੀ ਦੇਖਦੇ ਹਾਂ ਸੜਕਾਂ ਤੇ ਬਹੁਤ ਸਾਰੇ ਨਜ਼ਰ ਆਉਂਦੇ ਨੇ। ਕੁਝ ਲੋਕ ਤਾਂ ਜਿਹੜੇ ਤਾਂ ਫੇਮਸ ਨੇ ਉਹ ਤਾਂ ਆ ਗਏ ਅਖਬਾਰਾਂ 'ਚ, ਟੀਵੀ 'ਚ ਪਤਾ ਲੱਗ ਗਿਆ ਵੀ ਪਸ਼ੂ ਦੇ ਨਾਲ ਟੱਕਰ ਹੋਈ ਤਾਂ ਇਹ ਹਾਦਸਾ ਹੋ ਗਿਆ, ਪਰ ਹਜ਼ਾਰਾਂ ਹੀ ਲੋਕ ਜਿਹੜੇ ਨੇ ਉਹ ਅਚਨਚੇਤ ਹੀ ਚੱਲ ਜਾਂਦੇ ਨੇ, ਪਤਾ ਨਹੀਂ ਕੀ ਲੱਗਦਾ। ਇੱਕ ਵੱਡੀ ਮੁਹਿੰਮ ਛੇੜਨ ਦਾ ਸਮਾਂ ਹੈ ਕਿਉਂਕਿ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਮਾਂ ਦਾ ਪੁੱਤ ਹੈ ਜਾਂ ਕਿਸੇ ਦਾ ਵੀ ਬੱਚਾ ਇਸ ਦੁਨੀਆ ਤੋਂ ਨਾ ਜਾਵੇ।
ਮੇਰੇ ਦੋਸਤ ਨੇ, ਇੱਕ ਮੁੰਡਾ ਜਗਦੀਪ ਦਰਦੀ ਹੈ, ਪਿੰਡ ਡਹਿਰ ਲਾਲੜੂ ਮੋਹਾਲੀ ਤੋਂ, 2 ਕੁ ਸਾਲ ਪਹਿਲਾਂ ਉਹਦੀ ਵੀ ਗਾਂ 'ਚ ਟੱਕਰ ਹੋ ਗਈ, ਉਹਦੀ ਲੱਤ ਟੁੱਟ ਗਈ। ਇੱਕ ਮੇਰਾ ਦੋਸਤ ਹੈ ਚਰਨਜੋਤ ਸੰਧੂ, ਡੇਰਾਬੱਸੀ ਮੋਹਾਲੀ ਤੋਂ, ਉਹਦੇ ਫਾਦਰ ਸਾਹਿਬ ਸਕੂਟੀ ਤੇ ਜਾ ਰਹੇ ਸੀ ਗੁਰੂ ਘਰ ਤੇ ਉਹ ਵੀ ਅਵਾਰਾ ਪਸ਼ੂ ਨੇ ਮਾਰਤਾ, ਉਹਨਾਂ ਨੂੰ ਵੀ ਐਕਸਪਾਇਰ ਹੋ ਗਏ। ਇਹ ਦੋ ਐਗਜ਼ਾਮਪਲ ਤਾਂ ਮੇਰੇ ਆਪਣੇ ਮੇਰੇ ਦੋਸਤਾਂ ਦੇ ਨਾਲ ਹੋ ਚੁੱਕੇ ਹੈ। ਇੱਦਾਂ ਦੇ ਬਹੁਤ ਇੰਸੀਡੈਂਟ ਹੋ ਰਹੇ ਆ ਤੇ ਸਾਨੂੰ ਸਾਰਿਆਂ ਨੂੰ ਹੁਣ ਇਨੀਸ਼ੀਏਟਿਵ ਲੈਣ ਦੀ ਲੋੜ ਹੈ ਕਿ ਕੋਈ ਪ੍ਰਸ਼ਾਸਨ, ਕੋਈ ਬੰਦਾ ਲੋਕਲ, ਜ਼ਿੰਮੇਵਾਰੀ ਤਾਂ ਤੈਅ ਹੋਣੀ ਚਾਹੀਦੀ, ਕੋਈ ਕਾਨੂੰਨ ਇੱਦਾਂ ਦਾ ਹੋਣਾ ਚਾਹੀਦਾ। ਔਰ ਤੁਸੀਂ ਬਹੁਤ ਵੱਡਾ ਰੋਲ ਨਿਭਾ ਸਕਦੇ ਹੋ, ਤੁਹਾਡੇ ਚੈਨਲਾਂ ਤੇ ਡਿਬੇਟਸ ਹੋਣੀ ਚਾਹੀਦੀਆਂ ਕਿ ਜਿਹੜਾ ਟੈਕਸ ਸਾਡੇ ਤੋਂ ਟੋਲ ਟੈਕਸ, ਹੋਰ ਟੈਕਸ ਇੰਨੇ ਲਏ ਜਾ ਰਹੇ ਆ, ਉਹ ਪੈਸਾ ਇਹਨਾਂ ਤੇ ਲਾਇਆ ਜਾਵੇ ਤੇ ਦੁਬਾਰੇ ਇੱਦਾਂ ਕਿਸੇ ਦਾ ਘਰ ਬਰਬਾਦ ਨਾ।
ਬਈ ਆਖਰੀ ਵਾਰ ਤੁਹਾਡੀ ਕਦੋਂ Rajvir Jawanda ਦੇ ਨਾਲ ਗੱਲਬਾਤ ਹੋਈ ਸੀ ਤਾਂ ਕਿਵੇਂ ਮੁਲਾਕਾਤ ਹੋਈ ਸੀ?
ਮੇਰੀ ਵੈਸੇ ਤਾਂ ਫੋਨ ਤੇ ਗੱਲ ਜ਼ਿਆਦਾ ਹੁੰਦੀ ਸੀਗੀ। ਇੱਕ ਤਾਂ ਅੰਦੋਲਨ 'ਚ ਬਈ ਆਪਾਂ ਇਕੱਠੇ ਲੰਗਰ ਦੀ ਸੇਵਾ ਕਰਦੇ ਰਹੇ ਹਾਂ, ਬਾਈ ਝਾੜੂ ਲਾਉਂਦਾ ਸੀ ਨਾਲ ਮੇਰੇ। ਤੇ ਬਾਕੀ ਇੱਥੇ ਹੀ ਉਹਨਾਂ ਦੇ ਫਾਦਰ ਸਾਹਿਬ ਜਦੋਂ ਐਕਸਪਾਇਰ ਹੋਏ ਹੈ ਤੇ ਉਦੋਂ ਉਹਨਾਂ ਨੇ ਪਬਲਿਕਲੀ ਕਿਹਾ ਸੀ ਕਿ ਮੇਰੇ ਫਾਦਰ ਸਾਹਿਬ, ਇਹ ਵੱਡੀ ਗੱਲ ਹੈ, ਕਹਿੰਦੇ ਉਹ ਦਾਰੂ ਜ਼ਿਆਦਾ ਪੀਂਦੇ ਸੀ, ਉਹਦਾ ਲੀਵਰ ਖਰਾਬ ਹੋ ਗਿਆ ਤੇ ਮੈਂ ਇਸ ਕਰਕੇ ਮੈਂ ਸ਼ਰਾਬ ਨਹੀਂ ਪੀਂਦਾ। ਉਹਨਾਂ ਨੇ ਪਬਲਿਕਲੀ ਇਹ ਗੱਲ ਐਕਸੈਪਟ ਕੀਤੀ ਸੀ। ਬਾਕੀ ਫੋਨ ਤੇ ਗੱਲ ਹੁੰਦੀ ਰਹਿੰਦੀ ਸੀ ਤੇ ਮੇਰਾ ਕੋਈ ਮਤਲਬ ਬਾਹਲਾ ਉਹ ਨਹੀਂ ਸੀਗਾ, ਬਹੁਤ ਕਲੋਜ਼ ਫਰੈਂਡ ਹੈ, ਇੱਦਾਂ ਦਾ ਨਹੀਂ, ਪਰ ਉਹ ਵਧੀਆ ਇਨਸਾਨ ਸੀ, ਉਸ ਕਰਕੇ ਸਾਡੀ ਦਿਲੀ ਅਟੈਚਮੈਂਟ ਸੀ। Thank you.
ਬਿਲਕੁਲ, ਇਹ ਸਨ ਰੇਸ਼ਮ ਜੋ ਆਖਰੀ ਦਰਸ਼ਨ ਕਰਨ ਦੇ ਲਈ ਪਹੁੰਚੇ ਨੇ, ਅੰਤਿਮ ਦਰਸ਼ਨ ਕਰਨ ਦੇ ਲਈ ਪਹੁੰਚੇ ਨੇ Rajvir Jawanda ਦੇ, ਔਰ ਨੇ ਕਿ Rajvir Jawanda ਅਗਰ ਜੇਕਰ ਫਸਟ ਏਡ ਸਹੀ ਸਮੇਂ ਤੇ ਮਿਲ ਜਾਂਦੀ ਤਾਂ ਹੋ ਸਕਦਾ ਉਹ ਅੱਜ ਉਹ ਸਾਡੇ ਵਿਚਕਾਰ ਹੁੰਦੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, ਦੈਨਿਕ ਸਵੇਰਾ, ਜਗਰਾਉਂ।